ਨਵੇਂ ਸਾਲ ਦੀ ਆਮਰ ਤੇ ਜਿਹੜਾ ਧਾਰੀਵਾਲ ਪੁਲਿਸ ਸਟੇਸ਼ਨ ਦੇ ਵਿੱਚ ਗੁਰਮਾਰਨ ਸਾਹਿਬ ਦਾ ਅਸ਼ੀਰਵਾਦ ਲਿਆ ਗਿਆ ਜੀ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਅ ਅੱਜ ਥਾਣਾ ਧਾਰੀਵਾਲ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਔਰ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਆ ਅੱਜ ਸਾਰਾ ਹੀ ਪੁਲਿਸ ਪ੍ਰਸ਼ਾਸਨ ਐਸਐਸਪੀ ਸਾਹਿਬ ਐਸਪੀ ਸਾਹਿਬ ਡੀਐਸਪੀ ਸਾਹਿਬ ਐਸਐਚਓ ਸਾਹਿਬ ਸਾਰਾ ਪੁਲਿਸ ਪ੍ਰਸ਼ਾਸਨ ਆਇਆ ਹੋਇਆ ਔਰ ਇਲਾਕੇ ਦੀ ਸੰਗਤ ਵੀ ਆਈ ਹੋਈ ਆ ਔਰ ਇਹ ਬੜਾ ਵਧੀਆ ਉਪਰਾਲਾ ਜਿਹੜਾ ਵਾ ਥਾਣਾ ਤਾਰੀয়াল ਵੱਲੋਂ ਕੀਤਾ ਗਿਆ ਵਾ ਐਸਐਚਓ ਸਾਹਿਬ ਵੱਲੋਂ ਪਿਛਲੇ ਸਾਲ ਵੀ ਮੈਨੂੰ ਯਾਦ ਆ ਇਹਨਾਂ ਨੇ ਸੁਖਮੀ ਸਿੰਘ ਸਾਹਿਬ ਦਾ ਪਾਠ ਕਰਵਾ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਸੀਗੀ ਸੋ ਇਹ ਬੜਾ ਵਧੀਆ ਉਪਰਾਲਾ ਔਰ ਬੜਾ ਕਹਿੰਦੇ ਆ ਨਾ ਕਿ ਕੋਈ ਵੀ ਕਾਰਜ ਦੀ ਜਿਹੜੀ ਆ ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜੇ ਸ਼ੁਰੂਆਤ ਕਰੋ ਤਾਂ ਹਮੇਸ਼ਾ ਕਾਮਯਾਬੀ ਮਿਲਦੀ ਆ ਮਹਾਰਾਜ ਚੜ੍ਹਦੀ ਕਲਾ ਚ ਰੱਖਦੇ ਨੇ ਸੋ ਪੁਲਿਸ ਜਿਹੜੀ ਆ ਬੜਾ ਮੁਸਤੈਦੀ ਦੇ ਨਾਲ ਆਪਣਾ ਕੰਮ ਜਿਹੜਾ ਵਾ ਸਾਰੇ ਜ਼ਿਲ੍ਹੇ ਦੇ ਵਿੱਚ ਔਰ ਥਾਣਾ ਧਾਰੀਵਾਲ ਦੇ ਵਿੱਚ ਬੜਾ ਵਧੀਆ ਢੰਗ ਨਾਲ ਕੰਮ ਕੀਤਾ ਜਾ ਰਿਹਾ ਵਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵਾ ਇਸੇ ਤਰ੍ਹਾਂ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਜਾਰੀ ਰਹਿਣਗੀਆਂ ਮੈਂ ਇਹਨਾਂ ਨੂੰ ਵੀ ਸ਼ੁਭ ਕਾਮਨਾਵਾਂ ਦਿੰਨਾ ਔਰ ਸਾਰੇ ਜਿੰਨੇ ਅੱਜ ਇੱਥੇ ਜਿੰਨੀ ਸੰਗਤ ਵੀ ਆਈ ਆ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਵੀ ਦਿੰਨਾ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਹਮੇਸ਼ਾ ਮਿਹਰ ਭਰਿਆ ਹੱਥ ਸਾਰਿਆਂ ਤੇ ਰੱਖਣ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਬਹੁਤ-ਬਹੁਤ ਤੁਹਾਨੂੰ ਦੀਰ ਸਿੰਘ ਜੀ ਰਿਟਾਇਰਮੈਂਟ ਤੇ ਜਾ ਰਹੇ ਨੇ ਉਸ ਦੇ ਸਬੰਧ ਵਿੱਚ ਕੀ ਕਹਾਂਗੇ ਅੱਜ ਬਲਦੇਵ ਸਿੰਘ ਜਿਹੜੇ ਆ ਆਪਣੇ 58 ਸਾਲ ਦੀ ਉਮਰ ਪੂਰੀ ਕਰਕੇ ਪੰਜਾਬ ਹੌਮ ਗਾਰਡ ਵਿਭਾਗ ਦੇ ਵਿੱਚ ਆਪਣੀ ਸਰਵਿਸ ਦੇ ਕੇ ਰਿਟਾਇਰ ਹੋ ਰਹੇ ਆ ਅਸੀਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਪ੍ਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਆ ਕਿ ਆਪਣੇ ਇਸ ਤੋਂ ਬਾਅਦ ਵਾਲੀ ਜ਼ਿੰਦਗੀ ਜਿੰਨੇ ਪਾਲੇ ਉਹ ਆਪਣੇ ਪਰਿਵਾਰ ਨੂੰ ਦੇਣ ਖੁਸ਼ੀਆਂ ਖੇੜੇ ਉਹਨਾਂ ਨਾਲ ਵੰਡਣ ਤੇ ਚੜ੍ਹਦੀ ਕਲਾ ਵਿੱਚ ਰਹਿਣ ਜੀ ਸਰ ਅੱਜ ਐਸਐਚਓ ਸਾਹਿਬ ਦੀ ਰਹਿਮਾਈ ਹੇਠ ਜੋ ਧਾਰਿਆ ਠਣਾ ਦੇ ਵਿੱਚ ਸੁਮਸ਼ਾਲਾ ਪਾਠ ਸਮਾਚਾਰ ਕਰਾਇਆਗਾ ਉਹਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਬਹੁਤ ਵਧੀਆ ਉਪਰਾਲਾ ਹੈ ਹਾਂਜੀ ਮੈਂ ਖੁਦ ਕਹਿਣਾ ਚਾਹੁੰਦਾ ਕਿ ਇਹਦੇ ਸਬੰਧ ਵਿੱਚ ਐਸਐਚਓ ਸਰਦਾਰ ਸਰਵਜੀਤ ਸਿੰਘ ਨੂੰ ਵਧਾਈ ਦੇਣਾ ਕਿ ਉਹਨਾਂ ਨੇ ਪੁਲਿਸ ਪਰਸ਼ਾਸਨ ਤੇ ਨਾਲ ਹੋਮਗਾਰਡ ਲੈ ਕੇ ਜਿਹੜਾ ਇਹ ਉਪਰਾਲਾ ਕੀਤਾ ਹੈ ਕਿ ਠਾਣੇ ਦੇ ਵਿੱਚ ਸੁਖਣੀ ਸਾਹਿਬ ਦਾ ਪਾਠ ਕਰਵਾ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ ਲਈ ਉਹ ਮੁਬਾਰਕਵਾਦ ਦੇ ਹੱਕਦਾਰ ਨੇ ਤੇ ਨਾਲ ਹੀ ਆਸ ਕਰਦੇ ਹਾਂ ਕਿਸਾਰਾ ਪੁਲਿਸ ਪ੍ਰਸ਼ਾਸਨ ਤੇ ਨਾਲ ਹੋਮਗਾਰਡ ਦਾ محکمہ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਹੋਇਆਂ ਲੋਕਾਂ ਦੀ ਸੇਵਾ ਕਰੇਗਾ ਤੇ ਸਾਰਿਆਂ ਨੂੰ ਇਨਸਾਫ ਪ੍ਰਦਾਨ ਕਰੇਗਾ। ਹਾਂਜੀ ਸਰ ਜੋ ਆਪਣੇ ਨੌਜਵਾਨ ਪੀੜੀ ਆ ਨਸ਼ਿਆਂ ਦੇ ਵਿੱਚ ਗ੍ਰਸਤ ਹੁੰਦੀ ਜਾਂਦੀ ਆ ਦਿਨੋਂ ਦਿਨ ਧੱਸਦੀ ਜਾ ਰਹੀ ਆ ਅੱਜ ਦੇ શુભ ਦਿਹਾੜੇ ਤੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਉਹਨਾਂ ਨੂੰ ਇਹ ਸੰਦੇਸ਼ ਹੈ ਕਿ ਜਿਹੜਾ ਨਸ਼ਾ ਆ ਠੀਕ ਹੈ ਉਹ ਸਾਰਿਆਂ ਵਾਸਤੇ ਇੱਕ ਕੋੜ ਹੈ ਬੁਰੀਾਈ ਆ। ਇਹਨੂੰ ਹਣ त्याਗਣਾ ਚਾਹੀਦਾ ਤੇ ਤਿਆਗ ਕੇ ਸਾਨੂੰ ਆਪਣੇ ਆਪਣੇ ਧਰਮ ਦੇ ਨਾਲ ਜੋੜਨਾ ਚਾਹੀਦਾ ਵਾ ਉਤੋਂ ਸਿੱਖਿਆ ਲੈ ਕੇ ਆਪਣਾ ਜਿਹੜਾ ਜੀਵਨ ਆ ਉਹਨੂੰ ਬਸਰ ਕਰਨਾ ਚਾਹੀਦਾ ਜੀ ਅੰਗਰੇਜ਼ਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਲਬਾਖ ਸਿੰਘ ਨੰਬਰਦਾਰ ਪਿੰਡ ਸੋਲ ਸਭ ਤੋਂ ਪਹਿਲਾਂ ਮੈਂ ਗੱਲ ਕਰਨ ਤੋਂ ਮੈਂ ਸਰਦਾਰ ਬਲਦੇਵ ਸਿੰਘ ਜੋ ਮੇਰੇ ਪਿੰਡ ਦੇ ਜਿਨ੍ਹਾਂ ਨੇ ਹੋਮਗਾਰਡ ਦੇ ਵਿੱਚ 52 ਸਾਲ ਜਿਹੜਾ ਉਹਨਾਂ ਦੇ ਨਾਲ ਕਮਾਂਡਰ ਸਾਹਿਬ ਵੀ ਖਲੋਤੇ ਨੇ ਉਹਨਾਂ ਨੇ ਵੀ ਦੱਸਿਆ ਕਿ ਇਹਨਾਂ ਨੇ ਬਹੁਤ ਵਧੀਆ ਸੇਵਾ ਜਿਹੜੀ ਆ ਉਹ ਆਪਣੀ ਇੱਥੇ ਮਹੱਕਮੇ ਦੇ ਚ ਨਵਾਈਆ ਤੇ ਉਹ ਅੱਜ ਉਹ ਰਿਟਾਇਰਮੈਂਟ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾ ਰਹੇ ਨੇ ਸੋ ਮਹਾਰਾਜ ਕਿਰਪਾ ਕਰੇ ਉਹਨਾਂ ਨੂੰ ਜਿੱਦਾਂ ਉਹਨਾਂ ਨੇ ਮਹੱਕਮੇ ਸੇਵਾ ਕੀਤੀ ਐ ਇਦਾਂ ਹੀ ਉਹ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਹੁਣ ਰਿਟਾਇਰਮੈਂਟ ਹੋ ਕੇ ਗੁਰੂ ਘਰ ਦੀ ਸੇਵਾ ਸਮਾਜ ਸੇਵਾ ਕਰਕੇ ਆਪਣਾ ਜੀਵਨ ਜਿਹੜਾ ਰਹਿੰਦਾ ਉਹ ਸਫਲਾ ਕਰਨ ਦੂਸਰੀ ਬੇਨਤੀ ਇਹ ਆ ਕਿ ਅੱਜ ਧਾਰੀਵਾਲ ਥਾਣੇ ਦੇ ਵਿੱਚ ਸ੍ਰੀ ਸੋਨੀ ਸਾਹਿਬ ਦੇ ਅਖੰਡ ਜਾਪ ਜਿਹੜਿਆ ਹੋਏ ਨੇ ਬੜਾ ਇੱਕ ਬਹੁਤ ਵਧੀਆ ਚੰਗਾ ਉਪਰਾਲਾ ਸਲਾਰ ਸਰਵਜੀਤ ਸਿੰਘ ਚਾਲ ਸਾਹਿਬ ਐਸ ਐਚਓ ਸਾਹਿਬ ਸਰਦar ਲਖਵਿੰਦਰ ਸਿੰਘ ਜੀ ਡੀਐਸਪੀ ਸਾਹਿਬ ਤੇ ਉਹਨਾਂ ਦੇ ਨਾਲ ਸਾਰਾ ਜਿਹੜਾ ਉਹਨਾਂ ਦਾ ਇਥੋਂ ਦਾ ਅਫਸਰ ਸੈਜ ਅਮਲਾ ਫੈਲਾ ਸਾਰਿਆਂ ਨੇ ਬੜੀ ਮਿਹਨਤ ਕਰਕੇ ਔਰ ਵਧੀਆ ਤਰੀਕੇ ਨਾਲ ਅੱਜ ਦੇ ਜਿਹੜੇ ਸਮਾਗਮਾ ਇੱਥੇ ਕੀਤੇ ਨੇ ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਧਾਰੀਵਾਲ ਥਾਣੇ ਵਾਲਿਆਂ ਨੂੰ ਸਾਰਿਆਂ ਨੂੰ ਅਫਸਰ ਸਹਿਬਾਨਾਂ ਨੂੰ ਕਿ ਇਹ ਜਿਹੜਾ ਇੱਕ ਬਹੁਤ ਵਧੀਆ ਚੰਗਾ ਉਪਰਾਲਾ ਹੈ ਸ਼ੇਖੋਂ ਸਾਹਿਬ ਵੀ ਆਇਆ ਉਹਨਾਂ ਨੇ ਵੀ ਆਪਣਾ ਸੰਦੇਸ਼ ਨਵੇਂ ਸਾਲ ਤੇ ਦਿੱਤਾ ਅੱਜ ਦਾ ਦਿਨ ਜਿਹੜਾ ਇਹ ਇਹਨਾਂ ਨੇ ਸ੍ਰੀ ਸੁਖਣੀ ਸਾਹਿਬ ਦੇ ਅਖੰਡ ਜਾਪ ਦੇ ਨਾਲ ਇਹ ਜਿਹੜੀ ਸਾਲ ਦੀ ਪ੍ਰారంਭਤਾ ਕੀਤੀ ਆ ਸੋ ਇਹ ਇੱਕ ਬਹੁਤ ਵੱਡਾ ਛਲਾਗਾ ਯੋਗ ਕਦਮ ਹੈ ਜੀ ਬਹੁਤ ਬਹੁਤ ਧੰਨਵਾਦ